ਚੈਨਲ KUDRAT DE VARDAN ਔਰ ਫੇਸਬੁੱਕ ਪੇਜ ਹਰਚਰਨ ਸਿੰਘ ਗਿਲਜੀਆਲਾ ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ, ਪਰਿਵਾਰਕ ਮੈਂਬਰਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗਰਮੀਆਂ ਦੇ ਵਿੱਚ ਮਿਲਣ ਵਾਲੇ ਇੱਕ ਫਲ ਦੀ, ਜਿਹੜਾ ਮੁਸ਼ਕਲ ਦੇ ਨਾਲ ਹੀ 30 ਤੋਂ ਲੈ ਕੇ 40-45 ਦਿਨ ਤੱਕ ਸਾਨੂੰ ਮਿਲਦਾ ਹੈ। ਤੇ ਘਰੇ ਪੌਦਾ ਲੱਗਿਆ ਹੋਇਆ ਸੀ, ਫਲ ਤੋੜਿਆ ਤੇ ਸੋਚਿਆ ਸਾਰੇ ਹੀ ਪਰਿਵਾਰਕ ਮੈਂਬਰਾਂ ਨਾਲ ਇਸ ਦੇ ਬਾਰੇ, ਇਸ ਦੇ ਗੁਣਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ। ਤੇ ਇਸ ਫਲ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਨੇ, ਜਿਹਦੇ 'ਚ ਪਹਿਲੀ ਇਹਦੀ ਵਿਸ਼ੇਸ਼ਤਾ ਇਹ ਹੈ ਵੀ ਇਸ ਫਲ ਨੂੰ ਪੈਦਾ ਕਰਨ ਦੇ ਲਈ ਨਾ ਤਾਂ ਕਿਸੇ ਰਸਾਇਣਿਕ ਖਾਦ ਦੀ ਜ਼ਰੂਰਤ ਪੈਂਦੀ ਹੈ, ਨਾ ਕਿਸੇ ਰਸਾਇਣਿਕ ਦਵਾਈ ਦੀ ਜ਼ਰੂਰਤ ਪੈਂਦੀ ਹੈ। ਅਕਸਰ ਆਪਾਂ ਬਾਜ਼ਾਰ 'ਚ ਦੇਖਦੇ ਹਾਂ ਜੋ ਫਲ ਮਿਲਦੇ ਨੇ ਤਾਂ ਉਹਨਾਂ ਨੂੰ ਪਕਾਉਣ ਵਾਸਤੇ ਮਸਾਲਾ ਲਾਇਆ ਜਾਂਦਾ, ਮਸਾਲੇ ਦੇ ਨਾਲ ਪਕਾਏ ਜਾਂਦੇ, ਤੇ ਇਸ ਫਲ ਨੂੰ ਪਕਾਉਣ ਵਾਸਤੇ ਕਿਸੇ ਮਸਾਲੇ ਦੀ ਜ਼ਰੂਰਤ ਵੀ ਨਹੀਂ ਹੈ। ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇਹ ਫਲ ਜਿਹੜਾ ਉਹ ਸਾਨੂੰ ਜੈਵਿਕ ਰੂਪ ਦੇ ਵਿੱਚ ਹੀ ਮਿਲਦਾ ਹੈ, ਪ੍ਰਕਿਰਤਿਕ ਰੂਪ ਦੇ ਵਿੱਚ ਹੀ ਮਿਲਦਾ ਹੈ। ਸੋ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਜਾਮਣ ਦੀ। ਜਾਮਣ ਇੱਕ ਅਜਿਹਾ ਫਲ ਹੈ ਜਿਹਦੇ 'ਚ ਬਹੁਤ ਸਾਰੇ ਖੁਰਾਕੀ ਤੱਤ ਪਾਏ ਜਾਂਦੇ ਨੇ ਤੇ ਇਹਦੀ ਆਪਦੀ ਵਿਸ਼ੇਸ਼ਤਾ, ਵਿਲੱਖਣਤਾ ਹੈ। ਤੇ ਜੇ ਆਯੁਰਵੇਦਾ ਦੀ ਦ੍ਰਿਸ਼ਟੀ ਦੇ ਨਾਲ ਅਸੀਂ ਇਹਨੂੰ ਦੇਖਦੇ ਹਾਂ ਤਾਂ ਜਾਮਣ ਨੂੰ ਠੰਡੀ ਤਸੀਰ ਦਾ ਮਾਲਕ ਹੈ ਜਿਹੜਾ ਮੰਨਿਆ ਜਾਂਦਾ ਹੈ। ਤੇ ਇਹਦੇ 'ਚ ਪਾਏ ਜਾਣ ਵਾਲੇ ਖੁਰਾਕੀ ਤੱਤਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ vitamin A, B, C, fibre, iron, potassium, calcium, phosphorus, carbohydrates, antioxidant, anti bacterial ਗੁਣ ਪਾਏ ਜਾਂਦੇ ਆ। ਤਾਂ ਇਹ ਆਪਦੇ ਗੁਣਾਂ ਦੇ ਨਾਲ ਕਾਫੀ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ, ਆਈਆਂ ਹੋਈਆਂ ਬਿਮਾਰੀਆਂ ਨੂੰ ਦੂਰ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਸੋ ਪਹਿਲਾ ਇਹਦਾ ਗੁਣ ਹੈ, ਇਹਦੇ 'ਚ ਇੱਕ ਤੱਤ ਪਾਇਆ ਜਾਂਦਾ ਜੰਬੋਲਾਨਾ, ਜਿਹੜਾ ਸ਼ੂਗਰ ਲੈਵਲ ਨੂੰ ਘੱਟ ਕਰਨ 'ਚ ਮਦਦ ਕਰਦਾ ਹੈ, ਹਾਈ ਬੀਪੀ ਦੇ ਖਤਰੇ ਨੂੰ ਘੱਟ ਕਰਨ 'ਚ ਮਦਦਗਾਰ ਹੈ, ਫਾਈਬਰ ਯੁਕਤ ਹੋਣ ਕਰਕੇ ਮੋਟਾਪਾ ਘਟਾਉਂਦਾ ਹੈ, ਚਮੜੀ ਨੂੰ ਸਿਹਤਮੰਦ ਬਣਾ ਕੇ ਰੱਖਦਾ ਹੈ, ਵਾਲਾਂ ਨੂੰ ਸਿਹਤਮੰਦ ਬਣਾ ਕੇ ਰੱਖਦਾ ਹੈ, ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਗੈਸ ਅਤੇ ਤੇਜ਼ਾਬ ਦੀ ਸਮੱਸਿਆ ਨੂੰ ਦੂਰ ਕਰਨ 'ਚ ਮਦਦ ਕਰਦਾ ਹੈ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧਾਉਂਦਾ ਹੈ, ਮੂੰਹ ਦੇ ਛਾਲੇ ਠੀਕ ਕਰਨ 'ਚ ਮਦਦ ਕਰਦਾ। ਜਿਹੜੇ ਮਾਊਥ ਅਲਸਰ ਹੈ ਤਾਂ ਅਸੀਂ ਇਹਦੀਆਂ ਪੱਤੀਆਂ ਜਾਂ ਇਹਦੇ ਫਲ ਨੂੰ ਚਬਾਉਂਦੇ ਹਾਂ ਤਾਂ ਉਹਦੇ ਨਾਲ ਉਹ ਠੀਕ ਹੋ ਜਾਂਦੇ ਨੇ। ਹੁਣ ਇਹਦਾ ਵੀ ਇਹਦੀ ਅਸੀਂ ਵਰਤੋਂ ਕਿਵੇਂ ਕਰਨੀ ਹੈ, ਕਿੰਨੀ ਕੁ ਇਹਦੀ ਵਰਤੋਂ ਕਰਨੀ ਹੈ, ਤਾਂ ਆਹ ਜਿਸ ਤਰ੍ਹਾਂ ਜਾਮਣ ਦਾ ਫਲ ਹੈ, ਇਸ ਤਰ੍ਹਾਂ ਦੇ 15 ਕੁ ਫਲ, 10 ਤੋਂ 15 ਫਲ ਆ ਜਿਹੜੇ ਉਹ ਅਸੀਂ ਥੋੜ੍ਹਾ ਜਿਹਾ ਨਮਕ ਲਗਾ ਕੇ ਖਾ ਸਕਦੇ ਹਾਂ। ਇਸ ਤੋਂ ਜ਼ਿਆਦਾ ਖਾਵਾਂਗੇ ਤਾਂ ਥੋੜ੍ਹਾ ਜਿਹਾ ਪਾਚਨ ਤੰਤਰ ਦੇ ਵਿੱਚ ਗੜਬੜ ਹੋ ਸਕਦੀ ਹੈ। ਇੱਕ ਗੱਲ ਦਾ ਹੋਰ ਖਿਆਲ ਰੱਖਣਾ ਹੈ, ਜਾਮਣ ਖਾਣ ਤੋਂ ਤੁਰੰਤ ਬਾਅਦ ਦੁੱਧ ਦੀ ਵਰਤੋਂ ਨਹੀਂ ਕਰਨੀ। ਇਹ ਗੱਲ ਦਾ ਪੂਰਾ ਖਿਆਲ ਰੱਖਣਾ ਹੈ ਵੀ ਜਾਮਣ ਖਾਣ ਤੋਂ ਤੁਰੰਤ ਬਾਅਦ ਦੁੱਧ ਨਹੀਂ ਪੀਣਾ। ਔਰ ਜਿਹੜਾ ਹੈਗਾ ਭੈਣਾਂ ਬੱਚੇ ਨੂੰ ਦੁੱਧ ਪਿਲਾਉਂਦੀਆਂ ਨੇ, ਉਹਨਾਂ ਨੂੰ ਵੀ ਜਾਮਣ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਬਹੁਤ ਜਲਦੀ ਜਿਹੜਾ ਹੈਗਾ ਬਲੱਡ ਦੇ ਵਿੱਚ ਰਲਦਾ ਹੈ, ਤਾਂ ਦੁੱਧ ਦੇ ਰਾਹੀਂ ਬੱਚੇ ਦੇ ਪੇਟ ਜਾ ਕੇ ਉਹਦੇ ਪੇਟ ਦੇ ਵਿੱਚ ਗੜਬੜ ਹੈ ਜਿਹੜੀ ਉਹ ਕਰ ਸਕਦਾ ਹੈ। ਤਾਂ ਇਸ ਤੋਂ ਇਲਾਵਾ ਇਹਦੇ ਜਿਹੜੇ ਹੈਗੇ ਬੀਜ ਨੇ, ਇਹਦੇ ਬੀਜਾਂ ਦੀ ਵੀ ਅਸੀਂ ਵਰਤੋਂ ਕਰ ਸਕਦੇ ਹਾਂ। ਇਹਦੇ ਬੀਜਾਂ ਨੂੰ ਪੀਸ ਕੇ, ਸੁਕਾ ਕੇ, ਪਾਊਡਰ ਬਣਾ ਕੇ, ਬੀਜਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹ ਇੱਕ ਚਮਚ ਹਰ ਰੋਜ਼ ਜੇ ਇਸ ਦੇ ਬੀਜ ਦੇ ਪਾਊਡਰ ਦੀ ਵਰਤੋਂ ਕਰਦੇ ਹੈ, ਤਾਂ ਇਹ ਕਾਫੀ ਹੱਦ ਤੱਕ ਸ਼ੂਗਰ ਲੈਵਲ ਨੂੰ ਘੱਟ ਕਰਨ 'ਚ ਮਦਦਗਾਰ ਹੈ। ਸੋ ਇਹ ਸੀ ਅੱਜ ਦੀ ਜਾਣਕਾਰੀ ਜਾਮਣ ਦੇ ਸੰਬੰਧ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤਾਂ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਵੀਡੀਓ। ਹੋਰ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ ਕਿਸੇ ਵੀ ਫਲ ਸਬਜ਼ੀ ਦੇ ਸੰਬੰਧ ਦੇ ਵਿੱਚ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਮਿਲਦੇ ਆਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।